का शीशा खेल खेल में टूट गया।
ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ। ਦਿਲ ਦਾ ਸ਼ੀਸ਼ਾ ਸਿਆਸਤ ਦੀ ਖੇਡ 'ਚ ਟੁੱਟ ਗਿਆ। ਇਹ ਤਸਵੀਰਾਂ ਨੇ ਤਰਸੇਮ ਲਖੋਤਰਾ ਦੀਆਂ, ਜੋ ਕਿ ਆਜ਼ਾਦ ਜਿੱਤੇ ਸੀ ਨਗਰ ਨਿਗਮ ਦੀਆਂ ਚੋਣਾਂ, ਬਣੇ ਸੀ ਵਾਰਡ ਨੰਬਰ 46 ਤੋਂ ਕੌਂਸਲਰ ਔਰ ਜਿੰਨੀ ਸਪੀਡ ਦੇ ਨਾਲ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਓਨੀ ਸਪੀਡ ਦੇ ਨਾਲ ਆਮ ਆਦਮੀ ਪਾਰਟੀ ਛੱਡਣੀ ਵੀ ਪੈ ਗਈ। ਦਰਅਸਲ ਜਦੋਂ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਸੀ, ਉਸ ਵਿੱਚ ਆਮ ਆਦਮੀ ਪਾਰਟੀ ਨੇ ਪਹਿਲਾਂ ਇਹਨਾਂ ਨੂੰ ਟਿਕਟ ਦਿੱਤੀ ਸੀ, ਪਰ ਫਿਰ ਇਹਨਾਂ ਦੀ ਟਿਕਟ ਕੱਟ ਦਿੱਤੀ ਸੀ। ਪਰ ਇਸ ਤੋਂ ਬਾਅਦ ਇਹ ਆਜ਼ਾਦ ਲੜੇ ਤੇ ਚੋਣਾਂ ਜਿੱਤ ਗਏ ਤੇ ਇਹਨਾਂ ਦੀ ਜਿੱਤ ਤੋਂ ਬਾਅਦ ਨਤੀਜਾ ਹੋਇਆ, ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਇਹਨਾਂ ਨੂੰ ਆਪਣੇ ਝਾਂਸੇ 'ਚ ਲੈਣਾ ਸ਼ੁਰੂ ਕਰਤਾ। ਇਹ ਅਸੀਂ ਨਹੀਂ ਕਹਿ ਰਹੇ, ਇਹ ਖੁਦ ਕਹਿ ਰਹੇ ਨੇ। ਔਰ ਇਹਨਾਂ ਨੂੰ ਕਮਿਟਮੈਂਟ ਕੀਤੀ ਕਿ ਤੁਸੀਂ ਡਿਪਟੀ ਮੇਅਰ ਬਣੋਗੇ, ਯਾਨੀ ਕਿ ਇਹਨਾਂ ਨੂੰ ਝਾਂਸਾ ਦੇ ਕੇ ਆਮ ਆਦਮੀ ਪਾਰਟੀ ਜੁਆਇਨ ਕਰਵਾਈ ਗਈ। ਇਹ ਗੱਲ ਇਹ ਖੁਦ ਦੱਸ ਰਹੇ ਨੇ। ਔਰ ਹੁਣ ਜਦੋਂ ਅੱਜ ਮੇਅਰ ਦੀਆਂ ਚੋਣਾਂ ਸੀ ਤੇ ਇਹਨਾਂ ਨੂੰ ਡਿਪਟੀ ਮੇਅਰ ਨਹੀਂ ਬਣਾਇਆ ਗਿਆ ਤੇ ਇਹਨਾਂ ਨੇ ਓਨੀ ਹੀ ਤੇਜ਼ੀ ਦੇ ਨਾਲ ਆਮ ਆਦਮੀ ਪਾਰਟੀ ਛੱਡਤੀ, ਛੱਡਤੀ, ਛੱਡਤੀ। ਤੁਸੀਂ ਆਪ ਹੀ ਸੁਣ ਲਵੋ ਕੀ ਕਹਿ ਰਹੇ ਨੇ ਕੌਂਸਲਰ ਸਾਹਿਬ, ਕਿਉਂ ਉਹਨਾਂ ਦਾ ਹਿਰਦੇ ਬਾਰ-ਬਾਰ ਬਦਲਦਾ, ਇੱਕ ਵਾਰ ਫੇਰ ਬਦਲ ਗਿਆ। DAINIKMAIL Punjabi TV ਦੇ ਲਈ ਵਰਿੰਦਰ singh ਦੀ ਰਿਪੋਰਟ।
ਤੇ ਮੇਰੇ ਵੀਰ, ਮੇਰੇ ਭੈਣ, ਮੇਰੇ ਵੋਟਰ, ਮੇਰੇ ਸਪੋਰਟਰ, ਸਾਰੇ ਧੰਨਵਾਦ, ਜਿਨ੍ਹਾਂ ਨੇ ਬਹੁਤ ਸਾਰਾ ਬਹੁਮਤ ਮੈਨੂੰ ਦੇ ਕੇ ਵਾਰਡ ਨੰਬਰ 46 ਦਾ ਕੌਂਸਲਰ ਬਣਾਇਆ, ਕਿਉਂਕਿ ਵੱਖ-ਵੱਖ ਪਾਰਟੀਆਂ ਨਾਲ ਮੇਰਾ ਸੰਘਰਸ਼ ਸੀ। ਤੁਸੀਂ ਜਾਣਦੇ ਹੋ, ਜਿਹੜੀ ਪਾਰਟੀਆਂ ਮੈਨੂੰ ਹਰਾਉਣ 'ਤੇ ਲੱਗੀਆਂ ਹੋਈਆਂ ਸੀ, ਤੇ ਮੈਂ ਲੋਕਾਂ ਦਾ ਖਾਸ ਕਰਕੇ ਲੱਖ ਲੱਖ ਵਾਰੀ ਸ਼ੁਕਰ ਅਦਾ ਕਰਨਾ, ਇਹਨਾਂ ਨੇ ਯਾਦ ਹੀ ਮੈਨੂੰ ਇੰਨੀਆਂ ਵੋਟਾਂ ਨਾਲ ਜਿਤਾਇਆ ਕਿ ਅੱਜ ਮੈਂ ਇਸ ਵਾਰਡ ਦਾ ਰਿਣੀ ਹਾਂ। ਮੇਰਾ ਜਿਹੜਾ ਕਾਰਨ ਸੀ ਆਪ ਪਾਰਟੀ ਦੇ ਵਿੱਚ ਦੁਬਾਰਾ ਸ਼ਾਮਲ ਹੋਣ ਦਾ, ਉਹਦੇ ਵਿੱਚ ਮੇਰੀ ਵਾਰਡ ਦੇ ਸਵਾਰਥ ਸੀਗੇ। ਮੈਨੂੰ ਉਹਨਾਂ ਨੇ ਲੋਲੀਪੌਪ ਦਿੱਤਾ ਵੀ ਤੈਨੂੰ ਡਿਪਟੀ ਮੇਅਰ ਬਣਾਵਾਂਗੇ ਤੇ ਤੁਸੀਂ ਸਰ ਆਪ ਪਾਰਟੀ ਨੂੰ ਸਪੋਰਟ ਕਰੋ, ਕਿਉਂਕਿ ਉਹਨਾਂ ਕੋਲ ਬੰਦੇ ਉਦੋਂ ਘੱਟ ਸੀਗੇ। ਤੇ ਇਸ ਲਈ ਮੈਂ ਵੀ ਆਪਣੀ ਵਾਰਡ ਦੇ ਕੰਮਾਂ ਵਾਸਤੇ, ਕਿਉਂਕਿ ਵਾਰਡ ਦੇ ਕੰਮ ਕਰਨੇ ਵੀ ਬਹੁਤ ਜ਼ਰੂਰੀ ਹੁੰਦੇ ਹਨ, ਕਿਉਂਕਿ ਲੋਕਾਂ ਨੇ ਬੜੀਆਂ ਅਪੇਕਸ਼ਾ ਹਨ ਮੇਰੇ ਕੋਲ, ਬੜੀਆਂ ਉਮੀਦਾਂ ਨਾਲ ਮੈਨੂੰ ਜਿਤਾਇਆ ਹੈ, ਕਿਉਂਕਿ ਮੇਰੀ ਸੇਵਾ ਦੇ ਨਾਲ ਨਾਲ ਕੰਮ ਵੀ ਜ਼ਰੂਰੀ ਹੁੰਦੇ ਹਨ ਲੋਕਾਂ ਦੇ। ਤੇ ਇਸ ਲਈ ਮੈਂ ਇਹ ਅਹੁਦੇ ਨੂੰ ਸਵੀਕਾਰ ਕਰਕੇ ਕਾਰਪੋਰੇਸ਼ਨ ਵਿੱਚ ਅਹੁਦਾ ਹੋਏਗਾ ਤੇ ਵਧੀਆ ਕੰਮ ਹੋਣਗੇ। ਇਸ ਗੱਲ ਕਰਕੇ ਮੈਂ ਜਿਹੜਾ ਕਿ ਆਪ ਪਾਰਟੀ ਵਿੱਚ ਸ਼ਾਮਲ ਹੋਇਆ, ਪਰ ਅੱਜ ਜੋ ਚੋਣ ਹੋਈ ਏ ਉਹਦੇ ਵਿੱਚ ਮੈਨੂੰ ਨਿਰਾਸ਼ਾ ਦਿਖੀ ਹੈ। ਮੇਰੇ ਨਾਲ ਸਿੱਧਾ ਹੀ ਕਹਿ ਸਕਦਾ ਮੇਰੇ ਨਾਲ ਧੋਖਾ ਹੋਇਆ। ਮੇਰੇ ਨਾਲ ਜਿਹੜੀ ਕਮਿਟਮੈਂਟ ਲੀਡਰਸ਼ਿਪ ਨੇ ਕੀਤੀ ਸੀਗੀ, ਉਹ 'ਤੇ ਖਰੇ ਨਹੀਂ ਉਤਰੇ। ਇਸ ਲਈ ਮੈਂ ਮੇਅਰ ਦੀ ਚੋਣ ਤੋਂ ਬਾਅਦ ਬਾਹਰ ਆ ਕੇ ਮੈਂ ਲਾਈਵ ਹੋ ਰਿਹਾ ਹਾਂ ਤੇ ਇਸ ਲਈ ਮੈਂ ਆਪਣੇ ਵੋਟਰਾਂ ਦਾ ਖਾਸ ਕਰਕੇ ਧੰਨਵਾਦ ਕੀਤਾ ਹੈ ਕਿ ਜਿਨ੍ਹਾਂ ਮੈਨੂੰ ਜਿਤਾਇਆ ਹੈ। ਖਾਸ ਕਰਕੇ ਜਿਹੜੇ ਲੋਕ ਬਹੁਤ ਰੌਲਾ ਪਾ ਰਹੇ ਨੇ, ਉਹਨਾਂ ਨੂੰ ਮੈਂ ਮੰਦਬੁੱਧੀ ਕਹਿੰਦਾ, ਕਿਉਂਕਿ ਅਕਲ ਤੇ ਉਹਨਾਂ ਨੂੰ ਹੈ ਨਹੀਂ। ਵੱਡੀ ਗੱਲ ਉਹਨਾਂ 'ਚ ਸਬਰ ਤੇ ਸੰਤੋਖ ਬਿਲਕੁਲ ਹੀ ਹੈ ਨਹੀਂ। ਮਤਲਬ ਨਾ ਗੱਲਾਂ ਦਾ ਕੜਾਹ ਬਣਾਉਣ ਵਾਲੇ ਨੇ, ਵਾਹਿਯਾਤ ਗੱਲਾਂ ਕਰਦੇ ਨੇ। ਪਰ ਮੈਨੂੰ ਲੋਕਾਂ ਨੇ ਸ਼ਰੀਫ ਤੇ ਇਮਾਨਦਾਰ ਸਮਝਿਆ ਤੇ ਇਸ ਲਈ ਮੈਂ ਬਹੁਤਾ ਉਹਨਾਂ ਬਾਰੇ ਕੁਛ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਅੱਗੇ ਫਿਰ ਉਹਨਾਂ ਨੇ ਬਾਰ-ਬਾਰ ਵੀਡੀਓ ਪਾਉਣੀਆਂ ਨੇ, ਕਿਤੇ ਸੀਵਰੇਜ ਰਾਤੀ ਬੰਦ ਹੋਇਆ, ਇਹਨਾਂ ਰਾਤੀ ਹੀ ਪਾ ਦੇਣੀ ਹੈ ਵੀਡੀਓ ਕਿ ਇਹਦੀ ਲਾਈਟ ਖਰਾਬ ਹੋਈ ਹੈ ਤੇ ਲਾਈਟ ਜਿਹੜੇ ਮੰਦਬੁੱਧੀ ਮੈਂ ਕਹਿੰਦਾ ਨਾ, ਲੋਕੀ ਮੈਨੂੰ ਕਹਿੰਦੇ ਨੇ, ਉਹ ਯਾਰ ਮੰਦਬੁੱਧੀ ਨੇ ਤੇਰੇ, ਉਹ ਤੇਰੇ ਖਿਲਾਫ। ਮੈਂ ਕੋਈ ਗੱਲ ਨਹੀਂ ਯਾਰ ਜੀ, ਜਿੰਨਾ ਉਹ ਮੇਰੇ ਖਿਲਾਫ ਬੋਲਣਗੇ ਓਨਾ ਮੈਂ ਵੱਧ ਕੰਮ ਕਰਾਂਗਾ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਕਿਤੇ ਲਾਈਟ ਬੰਦ ਏ, ਮੈਨੂੰ ਕੋਈ ਸੱਜਣ ਬੇਲੀ ਮੈਨੂੰ ਨਹੀਂ ਦੱਸਦਾ ਵੀ ਲਾਈਟ ਬੰਦ ਏ। ਇਹ ਲੋਕ ਜਿਹੜੇ ਨੇ ਇਹ ਮੈਨੂੰ ਦੱਸਦੇ ਨੇ ਤੇਰੀ ਲਾਈਟ ਉੱਥੇ ਬੰਦ ਹੈ ਤੇ ਮੈਂ ਠੀਕ ਕਰਾ ਦਿੰਦਾ। ਸੀਵਰੇਜ ਦੀ ਪ੍ਰੋਬਲਮ ਵੀ ਇਹੀ ਹੈ, ਮਤਲਬ ਕਈਆਂ ਨੂੰ ਤੇ ਹਾਰ ਬਰਦਾਸ਼ਤ ਨਹੀਂ ਹੋ ਰਹੀ। ਮੈਂ ਪੈਸਾ ਕੋਈ ਲਾਇਆ ਨਹੀਂ ਤੇ ਇਹਨਾਂ ਨੇ ਲੱਖਾਂ ਰੁਪਈਆ ਇਨਵੈਸਟਮੈਂਟ ਕਰ ਲਈ। ਇਹੋ ਜਿਹੇ ਇਹਨਾਂ ਦਾ ਹੱਥਕੰਡੇ ਅਪਣਾਏ ਜਿਹੜੇ ਲੋਕਾਂ ਨੂੰ ਪਸੰਦ ਨਹੀਂ, ਤੇ ਨਾ ਹੀ ਇਹਨਾਂ ਲੋਕਾਂ ਨੇ ਅੱਗੋਂ ਹੀ ਇਹਨਾਂ ਦਾ ਕੋਈ ਕੰਮ ਕਰਨਾ। ਤੁਹਾਨੂੰ ਪਤਾ ਹੀ ਹੈ, ਇਹ ਲੋਕ ਜਿਹੜੇ ਨੇ ਇਲੈਕਸ਼ਨ 'ਚ 5 ਸਾਲ ਬਾਅਦ ਜ਼ਰੂਰ ਲੜਦੇ ਨੇ, ਪਰ ਇਹਨਾਂ ਦੇ ਕਾਰੋਬਾਰ ਵੀ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੇ ਕਾਰੋਬਾਰ ਨੇ। ਪਰ ਮੈਂ ਖੁੱਲ੍ਹ ਕੇ ਨਹੀਂ ਕਹਿਣਾ, ਕਿਉਂਕਿ ਇਹਨਾਂ 'ਚ ਤੇ ਮੇਰੇ 'ਚ ਬਹੁਤਾ ਅੰਤਰ ਨਹੀਂ ਰਹਿਣਾ ਜੇ ਮੈਂ ਇਹਨਾਂ ਨੂੰ ਕੁਛ ਕਹਾਂਗਾ। ਪਰ ਤੁਸੀਂ ਜਵਾਬ ਦਿੱਤਾ, ਮੇਰੇ ਵੋਟਰਾਂ ਨੇ ਇਹਨਾਂ ਨੂੰ ਰੱਜ ਕੇ ਜਵਾਬ ਦਿੱਤਾ ਹੈ ਵੀ ਤੁਸੀਂ ਜਿਹੜੇ ਤਰਸੇਮ singh ਦੇ ਖਿਲਾਫ ਗੱਲਾਂ ਕਰਦੇ ਹੋ, ਇਹ ਸਹੀ ਨਹੀਂ, ਤੇ ਉਹਨਾਂ ਲੋਕਾਂ ਨੇ ਤੁਹਾਨੂੰ ਰੱਜ ਕੇ ਜਵਾਬ ਦਿੱਤਾ ਹੈ। ਇੰਨੀ ਲੀਡ ਨਾਲ ਮੈਨੂੰ ਜਿਤਾਇਆ ਕਿ ਮੈਂ ਖੁਸ਼ੀ ਨਾਲ, ਅਜੇ ਮੈਨੂੰ ਅੱਜ ਦੁੱਖ ਨਹੀਂ ਇੰਨਾ ਵੀ ਮੈਨੂੰ ਡਿਪਟੀ ਮੇਅਰ ਬਣਾਇਆ ਕਿ ਨਹੀਂ ਬਣਾਇਆ, ਮੈਨੂੰ ਖੁਸ਼ੀ ਸਗੋਂ ਮਹਿਸੂਸ ਹੋਈ ਹੈ ਵੀ ਪਰਮਾਤਮਾ ਨੇ ਬਹੁਤ ਵਧੀਆ ਕੀਤਾ ਸ਼ਾਇਦ, ਇਸ ਲਈ ਇਹਦੇ 'ਚ ਭਲਾਈ, ਕਿਉਂ ਮੇਰੇ 'ਚ ਸਬਰ ਸੰਤੋਖ ਬਹੁਤ ਹੈ। ਮੈਨੂੰ ਜਿੰਨਾ ਮਿਲਿਆ ਮੈਂ ਓਨੇ 'ਚ ਹੀ ਰਾਜੀ ਹਾਂ। ਨਹੀਂ ਡਿਪਟੀ ਮੇਅਰ ਬਣਾਇਆ, ਮੈਨੂੰ ਕੋਈ ਦੁੱਖ ਨਹੀਂ। ਆਪਾਂ ਹੁਣ ਵੀ ਇੱਥੇ ਬਹਿ ਕੇ ਰਸਗੁੱਲੇ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਖਿਲਾਏ, ਮੈਂ ਕੋਈ ਗੱਲ ਨਹੀਂ ਯਾਰ, ਆਪਾਂ ਅੱਗੋਂ ਵੀ ਆਪਣੀ ਵਾਰਡ 46 ਦੇ ਕੰਮ ਕਰਨੇ ਨੇ, ਕਰਦੇ ਰਹਾਂਗੇ। ਧੋਖਾ ਉਹਨਾਂ ਨੇ ਦਿੱਤਾ, ਮੈਂ ਨਹੀਂ ਕਿਸੇ ਨੂੰ ਅੱਜ ਤੱਕ ਧੋਖਾ ਦਿੱਤਾ। ਮੈਂ ਆਪਣੀ ਵਾਰਡ 'ਚ 1 ਰੁਪਈਆ ਵੀ ਕਿਸੇ ਕੋਲੋਂ ਕਿਸੇ ਤਰੀਕੇ ਨਾਲ, ਜਾਂ ਪੈਨਸ਼ਨ ਦੇ ਰੂਪ 'ਚ ਜਾਂ ਸ਼ਗਨ ਸਕੀਮ ਦੇ ਰੂਪ 'ਚ ਜਾਂ ਕਿਸੇ ਵੀ ਤਰ੍ਹਾਂ ਥਾਣਾ ਚੌਂਕੀ ਜਾ ਕੇ ਦਲਾਲੀ ਕੀਤੀ ਹੈ, ਜਾਂ ਮੈਂ ਗਲਤ ਕਿ ਕੋਈ ਨਸ਼ਾ ਵੇਚਣ ਵਾਲੇ ਨੂੰ ਸਪੋਰਟ ਕੀਤੀ ਹੈ, ਤੁਸੀਂ ਸਾਰੇ ਜਾਣਦੇ ਹੋ, ਇਸ ਲਈ ਤੁਸੀਂ ਮੈਨੂੰ ਵੋਟਾਂ ਪਾਈਆਂ, ਮੈਂ ਤੁਹਾਨੂੰ ਕਹਿਣ ਦੀ ਲੋੜ ਨਹੀਂ। ਖਾਸ ਕਰਕੇ ਮੈਂ ਤੁਹਾਡਾ ਫਿਰ ਇੱਕ ਵਾਰ ਧੰਨਵਾਦ ਕਰਦਾ ਹਾਂ ਬਈ ਜਿਹੜੇ ਤੁਸੀਂ ਲੋਕਾਂ ਨੇ ਮੈਨੂੰ ਇੰਨਾ ਸਪੋਰਟ ਕੀਤੀ ਹੈ, ਮੈਂ ਤੁਹਾਡੇ ਜਿਹੜਾ ਤੁਸੀਂ ਵਿਸ਼ਵਾਸ ਮੇਰੇ 'ਤੇ ਜਤਾਇਆ, ਮੈਂ 100% ਉਸ ਵਿਸ਼ਵਾਸ ਨੂੰ ਕਾਇਮ ਰੱਖਾਂਗਾ। ਇਹਨਾਂ ਸ਼ਬਦਾਂ ਨਾਲ ਹੀ ਜੈ ਕਬੀਰ, ਧੰਨ ਕਬੀਰ, ਗਿਆਨਗਿਰੀ ਮਹਾਰਾਜ ਜੀ, ਸਤਿ ਸ੍ਰੀ ਅਕਾਲ ਸਭ ਨੂੰ।